ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾ ਦਿੰਦੇ ਸੀ ਜੀ। ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ, ਕੰਮ ਕੁੰਮ ਤੇ ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੇ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੁਰ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਜੀ, 3:45 ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ 7-8 ਵਜੇ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।
ਮੀਂਹ ਦੀ ਕਾਫੀ ਟਾਈਮ ਤੋਂ ਉਡੀਕ ਸੀਗੀ ਤੇ ਅੱਜ ਜਲ ਥਲ ਹੋ ਗਈ ਆ ਪੂਰੀ। ਝੋਨੇ ਜਿਹੜੇ ਨਹੀਂ ਲੱਗਣ ਡੇ, ਹੁਣ ਇਹ ਆ ਵੀ ਅੱਜ ਬਾਰਿਸ਼ ਪੂਰੀ ਹੋ ਗਈ ਆ।
ਕਿੰਨੀ ਕੁ ਰਾਹਤ ਮਿਲੂਗੀ ਲੋਕਾਂ ਨੂੰ ਇਹਦੇ ਨਾਲ?
ਇਹਦੇ ਨਾਲ ਕਾਫੀ ਰਾਹਤ ਮਿਲੂਗੀ। ਇਹ ਆ ਵੀ ਰਾਹਤ, ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਰੇ ਕੰਮਾਂ ਤੋਂ ਰਾਹਤ ਮਿਲੇਗੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ ਵੀ ਝੋਨਾ ਲੱਗਣ ਨਹੀਂ ਡਿਆ। ਝੋਨਾ ਹੁਣ ਅੱਜ ਤੋਂ ਸ਼ੁਰੂ, ਪਹਿਲਾਂ ਤੋਂ ਸ਼ੁਰੂ ਹੋਇਆ ਪਰ ਕਈਆਂ ਦਾ ਰਹਿ ਰਿਹਾ ਸੀ।
ਕਿੰਨੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨੀ ਕੁ ਪੈ ਗਈ ਹੁਣ ਤੱਕ ਜੇ ਮਾਝਾ ਖੇਤਰ ਦੀ ਗੱਲ?
ਸਵੇਰੇ 4 ਵਜੇ ਤੋਂ ਸ਼ੁਰੂ ਹੋਈ ਆ, ਹੁਣ ਤੱਕ ਕਾਫੀ, ਅਜੇ ਤਾਂ ਹਟੀ ਨਹੀਂ ਜੇ, ਵੇਖ ਲਓ ਪੂਰੀ ਪੈ ਰਹੀ ਆ।
ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾ ਦਿੰਦੇ ਸੀ ਜੀ। ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ, ਕੰਮ ਕੁੰਮ ਤੇ ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੇ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੁਰ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਜੀ, 3:45 ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ 7-8 ਵਜੇ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।
ਮੀਂਹ ਦੀ ਕਾਫੀ ਟਾਈਮ ਤੋਂ ਉਡੀਕ ਸੀਗੀ ਤੇ ਅੱਜ ਜਲ ਥਲ ਹੋ ਗਈ ਆ ਪੂਰੀ। ਝੋਨੇ ਜਿਹੜੇ ਨਹੀਂ ਲੱਗਣ ਡੇ, ਹੁਣ ਇਹ ਆ ਵੀ ਅੱਜ ਬਾਰਿਸ਼ ਪੂਰੀ ਹੋ ਗਈ ਆ।
ਕਿੰਨੀ ਕੁ ਰਾਹਤ ਮਿਲੂਗੀ ਲੋਕਾਂ ਨੂੰ ਇਹਦੇ ਨਾਲ?
ਇਹਦੇ ਨਾਲ ਕਾਫੀ ਰਾਹਤ ਮਿਲੂਗੀ। ਇਹ ਆ ਵੀ ਰਾਹਤ, ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਰੇ ਕੰਮਾਂ ਤੋਂ ਰਾਹਤ ਮਿਲੇਗੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ ਵੀ ਝੋਨਾ ਲੱਗਣ ਨਹੀਂ ਡਿਆ। ਝੋਨਾ ਹੁਣ ਅੱਜ ਤੋਂ ਸ਼ੁਰੂ, ਪਹਿਲਾਂ ਤੋਂ ਸ਼ੁਰੂ ਹੋਇਆ ਪਰ ਕਈਆਂ ਦਾ ਰਹਿ ਰਿਹਾ ਸੀ।
ਕਿੰਨੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨੀ ਕੁ ਪੈ ਗਈ ਹੁਣ ਤੱਕ ਜੇ ਮਾਝਾ ਖੇਤਰ ਦੀ ਗੱਲ?
ਸਵੇਰੇ 4 ਵਜੇ ਤੋਂ ਸ਼ੁਰੂ ਹੋਈ ਆ, ਹੁਣ ਤੱਕ ਕਾਫੀ, ਅਜੇ ਤਾਂ ਹਟੀ ਨਹੀਂ ਜੇ, ਵੇਖ ਲਓ ਪੂਰੀ ਪੈ ਰਹੀ ਆ।
ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨ ਆ, ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾ ਦਿੰਦੇ ਸੀ ਜੀ। ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ ਕੰਮ ਕੁੰਮ ਤੇ। ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੇ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੇ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਹੀ, 3:45 ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ 7-8 ਵਜੇ ਚਲੇ ਜੇ। ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।